Rajvir Jawanda ਦਾ ਅੰਤਿਮ ਸੰਸਕਾਰ ਹੋ ਕੇ ਹਟਿਆ ਤਾਂ ਪੁਸ਼ਪਾ ਮਾਂ ਪਹੁੰਚੇ। ਮਾਂ, ਤੁਸੀਂ ਉਸ ਦਿਨ ਜਦੋਂ ਆਏ ਪਤਾ ਲੈਣ ਤੇ ਬੜਾ ਹੌਸਲਾ ਸੀ ਸਭ ਨੂੰ।
ਮੈਂ ਹਸਪੀਟਲ ਗਈ ਸੀ ਪੁੱਤ ਮੈਂ। ਮੈਂ ਕਿਹਾ ਇਹਨੇ ਠੀਕ ਹੋ ਜਾਣਾ ਹੈ, ਕੁੜੀਆਂ ਦਾ ਵਿਆਹ ਕਰਨਾ ਮੇਰੇ ਪੁੱਤ ਨੇ, ਇਹ ਉੱਥੇ ਪਹੁੰਚੂਗਾ। ਵਾਈਫਾਈ ਭੱਜ ਕੇ ਕਹਿੰਦੀ, ਮਾਂ ਤੈਨੂੰ ਬਹੁਤ ਪਸੰਦ ਕਰਦਾ ਹੁੰਦਾ ਸੀ, ਮੈਂ ਮਾਂ ਦੇ ਵਿਹੜੇ ਰੋਟੀ ਖਾ ਕੇ ਆਣੀ ਆ।
ਨਹੀਂ ਨਹੀਂ ਮਾਂ, ਰੋਣਾ ਨਹੀਂ ਤਾਂ ਬਹੁਤ ਦੁਖਦਾਈ ਹੈ ਮਾਂ।
ਬਹੁਤ ਜ਼ਿਆਦਾ ਪੁੱਤ ਧੱਕਾ ਲੱਗਿਆ। ਮੇਰੇ ਬੱਚਾ ਮੇਰੇ ਹੀਰਾ ਸੀ, ਦਿਲ ਦਾ ਟੁਕੜਾ ਸੀ ਇੱਕ ਸ਼ਹਿਰ ਦਾ।
ਬਿਲਕੁਲ।
ਸਭ ਦੀਆਂ ਮਾਵਾਂ ਨੇ ਅਰਦਾਸਾਂ ਕੀਤੀਆਂ, ਲੇਕਿਨ ਕੋਈ ਅਰਦਾਸ ਨਹੀਂ ਲੱਗੀ ਬੱਚੇ ਦੀ।
ਮੈਨੂੰ ਲੱਗਦੀ ਮਾਂ ਤੂੰ ਆਪਣਾ ਬੱਚਾ ਵੀ ਤੋਰਿਆ, ਤਾਂ ਅੱਜ ਜਦੋਂ ਤੂੰ ਖੁਦ ਮਹਿਸੂਸ ਕਰ ਸਕਦੀ ਹੈ ਵੀ ਦੂਜੀ ਮਾਂ ਕੀ ਮਹਿਸੂਸ ਕਰਦੀ ਹੋਊ ਇੱਕ ਮਾਂ ਦੇ ਤੌਰ ਤੇ।
ਜਿਨ੍ਹਾਂ ਦੇ ਪੁੱਤ ਜਾਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਮਾਂ ਕੀ ਚੀਜ਼ ਕਿੱਦਾਂ ਸਬਰ ਢਿੱਡ 'ਚ ਗਮ ਲੁਕੋ ਕੇ ਰੱਖੀ ਹੈ, ਹਰ ਦੁੱਖ ਮਾਂ ਨੇ ਢਿੱਡ 'ਚ ਛੁਪਾ ਕੇ ਰੱਖੇ ਹੋਏ ਆ। ਲੇਕਿਨ ਇਹ ਅੱਖਾਂ ਦਾ ਤਾਰਾ ਸੀ ਮਾਂ ਦਾ, ਸਾਰੇ ਤਾਰਾ ਸਾਰੇ ਮਾਵਾਂ ਦਾ ਤਾਰਾ ਸੀ।
ਬਿਲਕੁਲ
ਕਿਸੇ ਦੇ ਪੁੱਤ ਜਾਵੇ ਨਾ, ਸਾਨੂੰ ਚੁੱਕ ਲਵੇ, ਸਾਡੀ ਉਮਰ ਖਾਧੀ ਹੰਢਾਈ ਹੈ। ਅਸੀਂ ਹੱਸ ਕੇ ਚਿੱਤਾ ਦੇ ਲੰਮੇ ਪੈ ਜਾਂਗੇ, ਲੇਕਿਨ ਇਹ ਜਿਹੇ ਮੌਤਾਂ ਨਾ ਜਾਣ।
ਬਿਲਕੁਲ, ਕਿਉਂਕਿ ਗੱਲ ਇਹ ਹੈ ਨਾ ਕਿ ਹਜੇ ਬੱਚੇ ਬਹੁਤ ਛੋਟੇ ਨੇ, ਪਰਿਵਾਰ ਹਜੇ ਪਿਤਾ ਵੀ ਦੁਨੀਆ ਤੋਂ ਹੁਣੇ ਹੀ ਗਏ ਨੇ ਥੋੜਾ ਸਮਾਂ ਪਹਿਲਾਂ, ਤਾਂ ਮੈਨੂੰ ਲੱਗਦੀ ਇੰਨੇ ਘਾਟੇ ਇੱਕ ਮਾਂ ਕਿਵੇਂ ਜ਼ਰੂਰ।
ਪੁੱਤ ਪੁੱਤ ਮੈਨੂੰ ਹਾਲੇ ਤਾਂ ਆਪਣੇ ਪਿਓ ਦਾ ਦੁੱਖ ਨਹੀਂ ਸੀ ਭੁੱਲਿਆ, ਉੱਤੋਂ ਮਾਂ ਨੂੰ ਇੰਨਾ ਦੁੱਖੇ ਦੇ ਗਿਆ। ਮਾਂ ਨੂੰ ਕਿਵੇਂ ਚਿਕਰਾਂ, ਮਾਂ ਨੂੰ ਕਿਵੇਂ ਸਮਝਾਈਏ, ਕੋਈ ਹੌਸਲਾ ਨਹੀਂ ਦੇ ਸਕਦੀ।
ਬਹੁਤ ਔਖਾ।
ਕੋਈ ਲਫ਼ਜ਼ ਨਹੀਂ ਪੁੱਤ ਬੋਲ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਮਾਂ, Okay.
Thank you.
Rajvir Jawanda ਦਾ ਅੰਤਿਮ ਸੰਸਕਾਰ ਹੋ ਕੇ ਹਟਿਆ ਤਾਂ ਪੁਸ਼ਪਾ ਮਾਂ ਪਹੁੰਚੇ। ਮਾਂ, ਤੁਸੀਂ ਉਸ ਦਿਨ ਜਦੋਂ ਆਏ ਪਤਾ ਲੈਣ ਤੇ ਬੜਾ ਹੌਸਲਾ ਸੀ ਸਭ ਨੂੰ।
ਮੈਂ ਹਸਪੀਟਲ ਗਈ ਸੀ ਪੁੱਤ ਮੈਂ। ਮੈਂ ਕਿਹਾ ਇਹਨੇ ਠੀਕ ਹੋ ਜਾਣਾ ਹੈ, ਕੁੜੀਆਂ ਦਾ ਵਿਆਹ ਕਰਨਾ ਮੇਰੇ ਪੁੱਤ ਨੇ, ਇਹ ਉੱਥੇ ਪਹੁੰਚੂਗਾ। ਵਾਈਫਾਈ ਭੱਜ ਕੇ ਕਹਿੰਦੀ, ਮਾਂ ਤੈਨੂੰ ਬਹੁਤ ਪਸੰਦ ਕਰਦਾ ਹੁੰਦਾ ਸੀ, ਮੈਂ ਮਾਂ ਦੇ ਵਿਹੜੇ ਰੋਟੀ ਖਾ ਕੇ ਆਣੀ ਆ।
ਨਹੀਂ ਨਹੀਂ ਮਾਂ, ਰੋਣਾ ਨਹੀਂ ਤਾਂ ਬਹੁਤ ਦੁਖਦਾਈ ਹੈ ਮਾਂ।
ਬਹੁਤ ਜ਼ਿਆਦਾ ਪੁੱਤ ਧੱਕਾ ਲੱਗਿਆ। ਮੇਰੇ ਬੱਚਾ ਮੇਰੇ ਹੀਰਾ ਸੀ, ਦਿਲ ਦਾ ਟੁਕੜਾ ਸੀ ਇੱਕ ਸ਼ਹਿਰ ਦਾ।
ਬਿਲਕੁਲ।
ਸਭ ਦੀਆਂ ਮਾਵਾਂ ਨੇ ਅਰਦਾਸਾਂ ਕੀਤੀਆਂ, ਲੇਕਿਨ ਕੋਈ ਅਰਦਾਸ ਨਹੀਂ ਲੱਗੀ ਬੱਚੇ ਦੀ।
ਮੈਨੂੰ ਲੱਗਦੀ ਮਾਂ ਤੂੰ ਆਪਣਾ ਬੱਚਾ ਵੀ ਤੋਰਿਆ, ਤਾਂ ਅੱਜ ਜਦੋਂ ਤੂੰ ਖੁਦ ਮਹਿਸੂਸ ਕਰ ਸਕਦੀ ਹੈ ਵੀ ਦੂਜੀ ਮਾਂ ਕੀ ਮਹਿਸੂਸ ਕਰਦੀ ਹੋਊ ਇੱਕ ਮਾਂ ਦੇ ਤੌਰ ਤੇ।
ਜਿਨ੍ਹਾਂ ਦੇ ਪੁੱਤ ਜਾਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਮਾਂ ਕੀ ਚੀਜ਼ ਕਿੱਦਾਂ ਸਬਰ ਢਿੱਡ 'ਚ ਗਮ ਲੁਕੋ ਕੇ ਰੱਖੀ ਹੈ, ਹਰ ਦੁੱਖ ਮਾਂ ਨੇ ਢਿੱਡ 'ਚ ਛੁਪਾ ਕੇ ਰੱਖੇ ਹੋਏ ਆ। ਲੇਕਿਨ ਇਹ ਅੱਖਾਂ ਦਾ ਤਾਰਾ ਸੀ ਮਾਂ ਦਾ, ਸਾਰੇ ਤਾਰਾ ਸਾਰੇ ਮਾਵਾਂ ਦਾ ਤਾਰਾ ਸੀ।
ਬਿਲਕੁਲ
ਕਿਸੇ ਦੇ ਪੁੱਤ ਜਾਵੇ ਨਾ, ਸਾਨੂੰ ਚੁੱਕ ਲਵੇ, ਸਾਡੀ ਉਮਰ ਖਾਧੀ ਹੰਢਾਈ ਹੈ। ਅਸੀਂ ਹੱਸ ਕੇ ਚਿੱਤਾ ਦੇ ਲੰਮੇ ਪੈ ਜਾਂਗੇ, ਲੇਕਿਨ ਇਹ ਜਿਹੇ ਮੌਤਾਂ ਨਾ ਜਾਣ।
ਬਿਲਕੁਲ, ਕਿਉਂਕਿ ਗੱਲ ਇਹ ਹੈ ਨਾ ਕਿ ਹਜੇ ਬੱਚੇ ਬਹੁਤ ਛੋਟੇ ਨੇ, ਪਰਿਵਾਰ ਹਜੇ ਪਿਤਾ ਵੀ ਦੁਨੀਆ ਤੋਂ ਹੁਣੇ ਹੀ ਗਏ ਨੇ ਥੋੜਾ ਸਮਾਂ ਪਹਿਲਾਂ, ਤਾਂ ਮੈਨੂੰ ਲੱਗਦੀ ਇੰਨੇ ਘਾਟੇ ਇੱਕ ਮਾਂ ਕਿਵੇਂ ਜ਼ਰੂਰ।
ਪੁੱਤ ਪੁੱਤ ਮੈਨੂੰ ਹਾਲੇ ਤਾਂ ਆਪਣੇ ਪਿਓ ਦਾ ਦੁੱਖ ਨਹੀਂ ਸੀ ਭੁੱਲਿਆ, ਉੱਤੋਂ ਮਾਂ ਨੂੰ ਇੰਨਾ ਦੁੱਖੇ ਦੇ ਗਿਆ। ਮਾਂ ਨੂੰ ਕਿਵੇਂ ਚਿਕਰਾਂ, ਮਾਂ ਨੂੰ ਕਿਵੇਂ ਸਮਝਾਈਏ, ਕੋਈ ਹੌਸਲਾ ਨਹੀਂ ਦੇ ਸਕਦੇ।
ਬਹੁਤ ਔਖਾ।
ਕੋਈ ਲਫ਼ਜ਼ ਨਹੀਂ ਪੁੱਤ ਬੋਲ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਮਾਂ, Okay.
Thank you.
Rajvir Jawanda ਦਾ ਅੰਤਿਮ ਸੰਸਕਾਰ ਹੋ ਕੇ ਹਟਿਆ ਤਾਂ ਪੁਸ਼ਪਾ ਮਾਂ ਪਹੁੰਚੇ। ਮਾਂ, ਤੁਸੀਂ ਉਸ ਦਿਨ ਜਦੋਂ ਆਏ ਪਤਾ ਲੈਣ ਤੇ ਬੜਾ ਹੌਸਲਾ ਸੀ ਸਭ ਨੂੰ।
ਮੈਂ ਹਸਪੀਟਲ ਗਈ ਸੀ ਪੁੱਤ ਮੈਂ ਮੈਂ ਕਿਹਾ ਇਹਨੇ ਠੀਕ ਹੋ ਜਾਣਾ ਹੈ, ਕੁੜੀਆਂ ਦਾ ਵਿਆਹ ਕਰਨਾ ਮੇਰੇ ਪੁੱਤ ਨੇ, ਇਹ ਉੱਥੇ ਪਹੁੰਚੂਗਾ। ਵਾਈਫਾਈ ਭੱਜ ਕੇ ਕਹਿੰਦੀ, ਮਾਂ ਤੈਨੂੰ ਬਹੁਤ ਪਸੰਦ ਕਰਦਾ ਹੁੰਦਾ ਸੀ, ਮੈਂ ਮਾਂ ਦੇ ਵਿਹੜੇ ਰੋਟੀ ਖਾ ਕੇ ਆਣੀ ਆ।
ਨਹੀਂ ਨਹੀਂ ਮਾਂ, ਦੋਨਾਂ ਨਹੀਂ ਤਾਂ ਬਹੁਤ ਦੁਖਦਾਈ ਹੈ ਮਾਂ।
ਬਹੁਤ ਜ਼ਿਆਦਾ ਪੁੱਤ ਧੱਕਾ ਲੱਗਿਆ। ਮੇਰੇ ਬੱਚਾ ਮੇਰੇ ਹੀਰਾ ਸੀ, ਦਿਲ ਦਾ ਟੁਕੜਾ ਸੀ ਇੱਕ ਸ਼ਹਿਰ ਦਾ।
ਬਿਲਕੁਲ।
ਉਹ ਸਭ ਦੀਆਂ ਮਾਵਾਂ ਨੇ ਅਰਦਾਸਾਂ ਕੀਤੀਆਂ, ਲੇਕਿਨ ਕੋਈ ਅਰਦਾਸ ਨਹੀਂ ਲੱਗੀ ਬੱਚੇ ਦੀ।
ਮੈਨੂੰ ਲੱਗਦੀ ਮਾਂ ਤੂੰ ਆਪਣਾ ਬੱਚਾ ਵੀ ਤੋਰਿਆ ਤਾਂ ਅੱਜ ਜਦੋਂ ਤੂੰ ਖੁਦ ਮਹਿਸੂਸ ਕਰ ਸਕਦੀ ਹੈ ਵੀ ਦੂਜੀ ਮਾਂ ਕੀ ਮਹਿਸੂਸ ਕਰਦੀ ਹੋਊ ਇੱਕ ਮਾਂ ਦੇ ਤੌਰ ਤੇ।
ਜਿਨ੍ਹਾਂ ਦੇ ਪੁੱਤ ਜਾਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਮਾਂ ਕੀ ਚੀਜ਼ ਕਿੱਦਾਂ ਸਬਰ ਢਿੱਡ 'ਚ ਗਮ ਲੁਕੋ ਕੇ ਰੱਖੇ ਆ, ਹਰ ਦੁੱਖ ਮਾਂ ਨੇ ਢਿੱਡ 'ਚ ਛੁਪਾ ਕੇ ਰੱਖੇ ਹੋਏ ਆ। ਲੇਕਿਨ ਇਹ ਅੱਖਾਂ ਦਾ ਤਾਰਾ ਸੀ ਮਾਂ ਦਾ, ਸਾਰੇ ਤਾਰਾ ਸਾਰੇ ਮਾਵਾਂ ਦਾ ਤਾਰਾ ਸੀ।
ਬਿਲਕੁਲ
ਕਿਸੇ ਦੇ ਪੁੱਤ ਜਾਵੇ ਨਾ, ਸਾਨੂੰ ਚੁੱਕ ਲਵੇ, ਸਾਡੀ ਉਮਰ ਖਾਧੀ ਹੰਢਾਈ ਹੈ। ਅਸੀਂ ਹੱਸ ਕੇ ਚਿੱਤਾ ਦੇ ਲੰਮੇ ਪੈ ਜਾਂਗੇ, ਲੇਕਿਨ ਇਹ ਜਿਹੇ ਮੌਤਾਂ ਨਾ ਜਾਣ।
ਬਿਲਕੁਲ, ਕਿਉਂਕਿ ਗੱਲ ਇਹ ਹੈ ਨਾ ਕਿ ਹਜੇ ਬੱਚੇ ਬਹੁਤ ਛੋਟੇ ਨੇ, ਪਰਿਵਾਰ ਹਜੇ ਪਿਤਾ ਵੀ ਦੁਨੀਆ ਤੋਂ ਹੁਣੇ ਹੀ ਗਏ ਨੇ ਥੋੜਾ ਸਮਾਂ ਪਹਿਲਾਂ, ਤਾਂ ਮੈਨੂੰ ਲੱਗਦੀ ਇੰਨੇ ਘਾਟੇ ਇੱਕ ਮਾਂ ਕਿਵੇਂ ਜਰੂਗੀ।
ਪਤਾ ਪੁੱਤ ਮੈਨੂੰ ਹਾਲੇ ਤਾਂ ਆਪਣੇ ਪਿਓ ਦਾ ਦੁੱਖ ਨਹੀਂ ਸੀ ਭੁੱਲਿਆ, ਉੱਤੋਂ ਮਾਂ ਨੂੰ ਏਡਾ ਦੁੱਖੇ ਦੇ ਗਿਆ। ਮਾਂ ਨੂੰ ਕਿਵੇਂ ਕਰਾਂ, ਮਾਂ ਨੂੰ ਕਿਵੇਂ ਸਮਝਾਈਏ, ਕੋਈ ਹੌਸਲਾ ਨਹੀਂ ਦੇ ਸਕਦੀ।
ਬਹੁਤ ਔਖਾ।
ਕੋਈ ਲਫ਼ਜ਼ ਨਹੀਂ ਪੁੱਤ ਬੋਲ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਮਾਂ, Okay.
Thank you.